ਪੁਲਿਸ ਤੇ ਜੋ ਕਿ ਸਵਾਲ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਖੜੇ ਕੀਤੇ ਗਏ। ਲੋਕਤੰਤਰ ਦਾ ਘਾਣ ਕਰਕੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਨੂੰ ਲੁੱਟਣ ਦੀ ਤਿਆਰੀ ਹੋ ਰਹੀ ਹੈ, ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। Patiala Police ਦੀ ਕਾਨਫਰੰਸ ਕਾਲ ਹੈ ਜਿਸ ਦਾ ਕਿ ਆਡੀਓ ਸਾਹਮਣੇ ਆਇਆ। ਹਾਲਾਂਕਿ ਇਹ ਆਡੀਓ ਹੁਣ ਵਾਇਰਲ ਵੀ ਹੋ ਚੁੱਕੀ ਹੈ। ਅਕਾਲੀ ਉਮੀਦਵਾਰਾਂ ਦੇ ਨਾਮਜ਼ਦਗੀ ਪੱਤਰ ਪਾੜਨ ਦੀ ਗੱਲ ਇਸ ਆਡੀਓ ਦੇ ਵਿੱਚ ਆਖੀ ਜਾ ਰਹੀ, ਜਿਸ ਤੋਂ ਬਾਅਦ ਜੋ ਗੁੱਸੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਆਏ, ਜਿਨ੍ਹਾਂ ਦੇ ਵੱਲੋਂ Punjab ਪੁਲਿਸ ਤੇ ਤਮਾਮ ਸਵਾਲ ਖੜੇ ਕੀਤੇ ਗਏ। ਦੱਸ ਦਈਏ ਕਿ ਅੱਜ ਜੋ ਇਹ ਨਾਮਜ਼ਦਗੀਆਂ ਭਰਨ ਦਾ ਆਖਰੀ ਦਿਨ ਹੈ। 1 ਦਸੰਬਰ ਨੂੰ ਇਹ ਨੋਮੀਨੇਸ਼ਨ ਫਾਈਲ ਕਰਨ ਦਾ ਸਿਲਸਿਲਾ ਸ਼ੁਰੂ ਹੋਇਆ ਤੇ ਅੱਜ 4 ਦਸੰਬਰ ਹੈ। 4 ਦਿਨ ਤੁਸੀਂ ਜੋ ਕਾਗਜ਼ ਭਰ ਸਕਦੇ ਸੀ, ਉਮੀਦਵਾਰ ਆਪਣੇ ਕਾਗਜ਼ ਦਾਖਲ ਕਰਵਾ ਸਕਦੇ ਸੀ, ਤਾਂ ਉਸ ਦੇ ਵਿਚਾਲੇ ਇੱਕ Patiala Police ਦੀ ਕਾਨਫਰੰਸ ਕਾਲ ਦਾ ਆਡੀਓ ਵਾਇਰਲ ਹੋ ਗਿਆ, ਜਿਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਦੇ ਕਾਗਜ਼ ਪਾੜਨ ਦਾ ਜ਼ਿਕਰ ਕੀਤਾ ਜਾ ਰਿਹਾ ਹੈ। ਤਾਂ ਅੱਜ ਜੋ ਇਹ ਕਾਗਜ਼ ਦਾਖਲ ਕਰਨ ਦਾ ਆਖਰੀ ਦਿਨ ਹੈ, ਕੱਲ ਨੂੰ ਜੋ ਕਿ ਇਹਨਾਂ ਕਾਗਜ਼ਾਂ ਦੀ, ਇਹਨਾਂ ਨੋਮੀਨੇਸ਼ਨਸ ਪੱਤਰਾਂ ਦੀ ਪੜਤਾਲ ਹੋਵੇਗੀ ਤੇ 6 ਤਰੀਕ ਨੂੰ ਜੋ ਉਮੀਦਵਾਰ ਹੋਣਗੇ ਉਹ ਆਪਣੇ ਕਾਗਜ਼ ਵਾਪਸ ਲੈ ਸਕਣਗੇ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜੋ ਕਿ Punjab ਪੁਲਿਸ ਤੇ ਸਵਾਲ ਖੜੇ ਕੀਤੇ ਗਏ ਆ। Patiala Police ਦੀ ਕਾਨਫਰੰਸ ਕਾਲ ਦਾ ਆਡੀਓ ਜੋ ਕਿ ਵਾਇਰਲ ਹੋਇਆ, ਸੁਖਬੀਰ ਸਿੰਘ ਬਾਦਲ ਜਿਨ੍ਹਾਂ ਦੇ ਵੱਲੋਂ ਇਸ ਆਡੀਓ ਨੂੰ ਜਾਰੀ ਕੀਤਾ ਗਿਆ। ਅਕਾਲੀ ਉਮੀਦਵਾਰਾਂ ਨੇ ਨਾਮਜ਼ਦਗੀ ਪੱਤਰ ਪਾੜਨ ਦੀ ਗੱਲ ਜੋ ਆਖੀ ਜਾ ਰਹੀ ਹੈ। ਸੁਖਬੀਰ ਸਿੰਘ ਬਾਦਲ ਹਾਲਾਂਕਿ ਬੀਤੇ ਦਿਨ ਜੋ ਤਰਨਤਾਰਨ ਵੀ ਪਹੁੰਚੇ ਸੀ, ਪੱਟੀ ਦੇ ਵਿੱਚ ਵੀ ਪਹੁੰਚੇ ਸੀ, ਜਿੱਥੇ ਉਹਨਾਂ ਨੇ ਆਪਣੀ ਮੌਜੂਦਗੀ ਦੇ ਵਿੱਚ ਅਕਾਲੀ ਉਮੀਦਵਾਰਾਂ ਦੇ ਕਾਗਜ਼ ਦਾਖਲ ਕਰਵਾਏ ਹੈ। ਤਾਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜੋ ਆਡੀਓ ਨੂੰ ਜਾਰੀ ਕੀਤਾ ਗਿਆ, ਜਿਸ ਤੋਂ ਬਾਅਦ ਸਵਾਲ Punjab ਪੁਲਿਸ ਤੇ ਖੜੇ ਕੀਤੇ ਗਏ, Patiala Police ਤੇ ਖੜੇ ਕੀਤੇ ਗਏ, ਕਿਉਂਕਿ Patiala Police ਦੀ ਇੱਕ ਕਾਨਫਰੰਸ ਕਾਲ ਜੋ ਕਿ ਸਾਹਮਣੇ ਆਈ ਹੈ, ਕਾਨਫਰੰਸ ਕਾਲ ਦਾ ਆਡੀਓ ਸਾਹਮਣੇ ਆਇਆ, ਜਿਸ ਦੇ ਵਿੱਚ ਜ਼ਿਕਰ ਕੀਤਾ ਜਾ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਜੋ ਉਮੀਦਵਾਰ ਹੈ ਉਹਨਾਂ ਦੇ ਪੱਤਰ ਪਾੜੇ ਜਾਣ, ਇਸ ਚੀਜ਼ ਦਾ ਜ਼ਿਕਰ ਕੀਤਾ ਜਾ ਰਿਹਾ ਹੈ, ਇਹ ਗੱਲ ਆਖੀ ਜਾ ਰਹੀ ਹੈ। ਜਿਸ ਤੋਂ ਬਾਅਦ ਜੋ ਸੁਖਬੀਰ ਸਿੰਘ ਬਾਦਲ ਜਿਨ੍ਹਾਂ ਦੇ ਵੱਲੋਂ ਇਸ ਆਡੀਓ ਨੂੰ ਜਾਰੀ ਕੀਤਾ ਗਿਆ, Punjab ਪੁਲਿਸ ਤੇ ਸਵਾਲ ਖੜੇ ਕੀਤੇ ਗਏ ਤੇ ਕਿਹਾ ਕਿ ਲੋਕਤੰਤਰ ਦਾ ਘਾਣ ਕਰਕੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਨੂੰ ਲੁੱਟਣ ਦੀ ਤਿਆਰੀ ਹੋ ਰਹੀ ਹੈ। ਤਾਂ ਤਮਾਮ ਸਵਾਲ ਜੋ ਕਿ Punjab ਪੁਲਿਸ ਤੇ ਖੜੇ ਕੀਤੇ ਗਏ ਹੈ, Patiala Police ਤੇ ਖੜੇ ਕੀਤੇ ਗਏ ਹੈ। ਦੱਸ ਦਈਏ ਕਿ Punjab ਦੇ ਵਿੱਚ ਇਸ ਵਕਤ ਸਿਆਸੀ ਪਾਰਾ ਪੂਰੇ ਸਿਖਰਾਂ ਤੇ ਹੈ, ਕਿਉਂਕਿ ਹਰ ਪਾਸੇ ਹਰ ਪਾਰਟੀ ਦੇ ਵੱਲੋਂ ਪੂਰੇ ਤਰੀਕੇ ਨਾਲ ਆਪਣਾ ਵਾਹ ਲਗਾਇਆ ਜਾ ਰਿਹਾ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਜੋ ਕਿ ਤਰਨਤਾਰਨ ਪਹੁੰਚੇ ਸੀ ਸੁਖਬੀਰ ਸਿੰਘ ਬਾਦਲ, ਤਰਨਤਾਰਨ ਦੇ ਵਿੱਚ ਜਾ ਕੇ ਉਹਨਾਂ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਦੇ ਕਾਗਜ਼ ਦਾਖਲ ਕਰਵਾਏ ਗਏ ਸੀ। ਤਾਂ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਦੇ ਵੱਲੋਂ ਆਪਣੀ ਨੋਮੀਨੇਸ਼ਨਸ ਫਾਈਲ ਕੀਤੀਆਂ ਗਈਆਂ, ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਵਾਏ ਗਏ ਆ। ਹਾਲਾਂਕਿ ਹੁਣ ਜੋ Patiala Police ਦਾ ਇੱਕ ਕਾਨਫਰੰਸ ਕਾਲ ਦਾ ਆਡੀਓ ਵਾਇਰਲ ਹੋ ਰਿਹਾ, ਸੁਖਬੀਰ ਸਿੰਘ ਬਾਦਲ ਦੇ ਵੱਲੋਂ ਉਸ ਆਡੀਓ ਨੂੰ ਜਾਰੀ ਕੀਤਾ ਗਿਆ, ਜਿਸ ਤੋਂ ਬਾਅਦ ਤਮਾਮ ਸਵਾਲ Punjab ਪੁਲਿਸ ਤੇ ਖੜੇ ਕੀਤੇ ਗਏ, Patiala Police ਤੇ ਖੜੇ ਕੀਤੇ ਗਏ। ਦਰਅਸਲ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਉਸ ਆਡੀਓ ਨੂੰ ਜਾਰੀ ਵੀ ਕੀਤਾ ਗਿਆ, ਤਾਂ ਉੱਥੇ ਹੀ ਜ਼ਿਕਰ ਕੀਤਾ ਜਾ ਰਿਹਾ ਉਸ ਆਡੀਓ ਦੇ ਵਿੱਚ ਕਿ ਸ਼੍ਰੋਮਣੀ ਅਕਾਲੀ ਦਲ ਦੇ ਜੋ ਉਮੀਦਵਾਰ ਹੈ ਉਹਨਾਂ ਦੇ ਕਾਗਜ਼ ਪਾੜੇ ਜਾਣ, ਕਾਗਜ਼ ਪਾੜਨ ਦੀ ਗੱਲ ਇੱਥੇ ਹੋ ਰਹੀ ਹੈ। Patiala Police ਦੀ ਇਹ ਕਾਨਫਰੰਸ ਕਾਲ ਹੈ ਜਿਸ ਦੀ ਕਿ ਆਡੀਓ ਵਾਇਰਲ ਹੋਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਿਨ੍ਹਾਂ ਦੇ ਵੱਲੋਂ ਸਵਾਲ ਖੜੇ ਕੀਤੇ ਗਏ Punjab ਪੁਲਿਸ ਤੇ।
ਤਾਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇਸ ਆਡੀਓ ਨੂੰ ਜਾਰੀ ਕੀਤਾ ਗਿਆ। ਹਾਲਾਂਕਿ ਇਹ ਆਡੀਓ ਅਜਿਹੀ ਆਡੀਓ ਜਿਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਦੇ ਕਾਗਜ਼ ਜੋ ਕਿ ਪਾੜਨ ਦਾ ਜ਼ਿਕਰ ਹੋ ਰਿਹਾ ਹੈ। ਇਹ ਆਡੀਓ ਕੀ ਹੈ, ਆਪਣੇ ਦਰਸ਼ਕਾਂ ਨੂੰ ਵੀ ਅਸੀਂ ਸੁਣਾਉਂਦੇ ਹਾਂ, ਜਿਸ ਤੋਂ ਬਾਅਦ ਜ਼ਾਹਿਰ
ਜਿਹੜੀਆਂ ਅੱਜ ਪੁਲਿਸ, ਇਹ ਨਾ ਕਿਸੇ ਦਾ ਮਾਈਕ ਚਾਲੂ ਆ ਜੀ, ਇਕੋ ਕਰ ਰਹੀ ਆਵਾਜ਼, ਮਾਈਕ ਬੰਦ ਕਰੋ please. Police observer Mister Kaustubh Sharma ਆਏ ਸੀ। ਉਹਦੇ ਬਾਅਦ ਅਸੀਂ ਡਿਵੀਜ਼ਨਲ ਕਮਿਸ਼ਨਰ ਮਿਸਟਰ ਵਿਨੈ ਬਬਲਾਨੀ ਕੋਲੇ ਗਏ ਸੀ। ਉੱਥੇ ਡੀਆਈਜੀ ਮਿਸਟਰ ਕੁਲਦੀਪ ਚਾਹਲ ਤੇ ਡੀਸੀ ਮੈਡਮ ਪ੍ਰੀਤੀ ਯਾਦਵ ਵੀ ਸੀਗੇ ਤੇ ਮੈਂ ਵੀ ਸੀਗਾ। ਮੇਰੇ ਨਾਲ ਐਸਪੀ ਹੈੱਡਕੁਆਟਰ ਤੇ ਐਸਪੀ ਸਿਟੀ ਸੀਗੇ। ਪਹਿਲਾਂ ਮੈਂ ਕੁਝ ਡਾਇਰੈਕਸ਼ਨ ਦੇ ਦਿੰਦਾ ਤੇ ਉਸ ਤੋਂ ਬਾਅਦ ਫਿਰ ਆਪਾਂ ਸਰਕਲ ਵਾਈਜ਼ ਫੀਡਬੈਕ ਲੈ ਲਾਂਗੇ। ਤੇ ਕੋਈ ਵੀ ਇੱਕ ਬੰਦਾ ਨਾ ਮੈਨੂੰ ਐਕਨੋਲੇਜ ਕਰੀ ਚੱਲੋ। ਸਤਨਾਮ ਜੀ।
Sir, sir, sir.
ਹਾਂ, ਤੁਸੀਂ ਐਕਨੋਲੇਜ ਕਰੀ ਚੱਲੋ ਜੀ ਕਿ ਆਵਾਜ਼ ਆ ਰਹੀ ਹੈ, ਡਾਇਰੈਕਸ਼ਨ ਕਲੀਅਰ।
ਜੀ ਜੀ ਸਰ, ਜੀ।
ਪਹਿਲੀ ਗੱਲ, ਸਿਵਲ ਪ੍ਰਸ਼ਾਸਨ ਦੇ ਮਨ 'ਚ ਮਿਊਨਿਸਪਲ ਕਾਰਪੋਰੇਸ਼ਨ ਦੇ ਤੇ ਪੰਚਾਇਤੀ ਇਲੈਕਸ਼ਨਾਂ ਨੂੰ ਲੈ ਕੇ ਇੱਕ ਹਊਆ ਬਣਿਆ ਆ। ਉਹ ਧੱਕੇ ਤੋਂ ਮਨਾ ਨਹੀਂ ਕਰਦੇ, ਉਹਨਾਂ ਦਾ ਕਲੀਅਰ ਆ ਕਿ ਲੋਕਲ ਬਾਡੀ ਦੇ ਇਲੈਕਸ਼ਨ 'ਚ ਧੱਕਾ ਹੋਣਾ ਹੈ।
ਜੀ ਸਰ।
ਪਰੰਤੂ ਉਹਨਾਂ ਦਾ ਇਹ ਕਹਿਣਾ ਆ ਕਿ ਜਿਹੜੇ ਵੀ ਕਿਸੇ ਬੰਦੇ ਨੂੰ ਰੋਕਣਾ ਆ, ਉਹਨੂੰ ਬਾਹਰੋਂ ਬਾਹਰ ਰੋਕਿਆ ਜਾਵੇ, ਉਹਦੇ ਪਿੰਡ 'ਚ, ਉਹਦੇ ਘਰ 'ਚ, ਕਿਸੇ ਸੜਕ ਤੇ। ਜਦੋਂ ਉਹ ਪ੍ਰੀਮਾਈਸਿਸ 'ਚ ਪਹੁੰਚ ਗਿਆ ਜਿੱਥੇ ਨਾਮਜ਼ਦਗੀ ਹੋਣੀ ਆ। ਜਿਵੇਂ 10 ਸੈਂਟਰ ਬਣੇ ਆ ਪੰਚਾਇਤ ਸਮਿਤੀ ਦੇ ਤੇ ਇੱਕ ਬਣਿਆ ਜ਼ਿਲ੍ਹਾ ਪ੍ਰੀਸ਼ਦ ਦਾ।
ਜੀ।
ਜਦੋਂ ਬੰਦਾ ਸਰਕਾਰੀ ਸੈਂਟਰ 'ਚ, ਸਰਕਾਰੀ ਪ੍ਰੀਮਾਈਸਿਸ 'ਚ ਪਹੁੰਚ ਗਿਆ ਤੇ ਉਸ ਤੋਂ ਬਾਅਦ ਧੱਕਾ ਮੁੱਕੀ, ਉੱਥੇ ਕੋਈ ਪੇਪਰ ਫਾੜਨੇ, ਕੋਈ ਬੰਦੇ ਦੇ ਪੇਪਰ ਖੋਹ ਕੇ ਭੱਜਣਾ, ਉਹ ਕੰਮ
ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜੋ ਦਾਅਵਾ ਠੋਕਿਆ ਜਾ ਰਿਹਾ ਹੈ ਕਿ Patiala Police ਦੀ ਇਹ ਕਾਨਫਰੰਸ ਕਾਲ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਐਸਐਸਪੀ ਪਟਿਆਲਾ ਦੀ ਇਹ ਕਾਲ ਹੈ, ਜਿਸ ਦੇ ਵਿੱਚ ਜੋ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹੈ ਉਹਨਾਂ ਦੇ ਕਾਗਜ਼ ਪਾੜੇ ਜਾਣ ਦੀ ਜੋ ਗੱਲ ਹੋਈ ਹੈ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਦਾਅਵਾ ਠੋਕਿਆ ਗਿਆ ਕਿ Patiala Police ਦੀ ਇਹ ਜੋ ਕਾਨਫਰੰਸ ਕਾਲ ਹੈ। ਹਾਲਾਂਕਿ ਇਹ ਆਡੀਓ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਾਰੀ ਕੀਤਾ ਗਿਆ, ਜਿਸ ਤੋਂ ਬਾਅਦ ਤਮਾਮ ਸਵਾਲ Patiala Police ਤੇ ਖੜੇ ਕੀਤੇ ਗਏ। ਕਿਹਾ ਕਿ ਲੋਕਤੰਤਰ ਦਾ ਘਾਣ ਕਰਕੇ ਜੋ ਇਹ ਚੋਣਾਂ ਲੁੱਟਣ ਦੀ ਤਿਆਰੀ ਹੋ ਰਹੀ ਹੈ। Patiala Police ਦੀ ਕਾਨਫਰੰਸ ਕਾਲ ਦਾ ਆਡੀਓ ਸਾਹਮਣੇ ਆਇਆ, ਸੁਖਬੀਰ ਸਿੰਘ ਬਾਦਲ ਦੇ ਵੱਲੋਂ ਦਾਅਵਾ ਠੋਕਿਆ ਗਿਆ।
100 ਆਬਜ਼ਰਵੇਸ਼ਨਸ ਜਿਹੜੀਆਂ ਅੱਜ ਪੁਲਿਸ, ਇਹ ਨਾ ਕਿਸੇ ਦਾ ਮਾਈਕ ਚਾਲੂ ਆ ਜੀ, ਇਕੋ ਕਰ ਰਹੀ ਆਵਾਜ਼, ਮਾਈਕ ਬੰਦ ਕਰੋ ਪਲੀਜ਼।
Police observer mister Kaustubh Sharma ਆਏ ਸੀ। ਉਹਦੇ ਬਾਅਦ ਅਸੀਂ ਡਿਵੀਜ਼ਨਲ ਕਮਿਸ਼ਨਰ ਮਿਸਟਰ ਵਿਨੈ ਬਬਲਾਨੀ ਕੋਲੇ ਗਏ ਸੀ। ਉੱਥੇ ਡੀਆਈਜੀ ਮਿਸਟਰ ਕੁਲਦੀਪ ਚਾਹਲ ਤੇ ਡੀਸੀ ਮੈਡਮ ਪ੍ਰੀਤੀ ਯਾਦਵ ਵੀ ਸੀਗੇ ਤੇ ਮੈਂ ਵੀ ਸੀਗਾ। ਮੇਰੇ ਨਾਲ ਐਸਪੀ ਹੈੱਡਕੁਆਟਰ ਤੇ ਐਸਪੀ ਸਿਟੀ ਸੀਗੇ। ਪਹਿਲਾਂ ਮੈਂ ਕੁਝ ਡਾਇਰੈਕਸ਼ਨ ਦੇ ਦਿੰਦਾ ਤੇ ਉਸ ਤੋਂ ਬਾਅਦ ਫਿਰ ਆਪਾਂ ਸਰਕਲ ਵਾਈਜ਼ ਫੀਡਬੈਕ ਲੈ ਲਾਂਗੇ। ਤੇ ਕੋਈ ਵੀ ਇੱਕ ਬੰਦਾ ਨਾ ਮੈਨੂੰ ਐਕਨੋਲਜ ਕਰੀ ਚੱਲੋ। ਸਤਨਾਮ ਜੀ।
Sir, sir, sir.
ਹਾਂ, ਤੁਸੀਂ ਐਕਨੋਲਜ ਕਰੀ ਚੱਲੋ ਜੀ ਕਿ ਆਵਾਜ਼ ਆ ਰਹੀ ਹੈ, ਡਾਇਰੈਕਸ਼ਨ ਕਲੀਅਰ।
ਜੀ ਜੀ ਸਰ, ਜੀ।
ਪਹਿਲੀ ਗੱਲ, ਸਿਵਲ ਪ੍ਰਸ਼ਾਸਨ ਦੇ ਮਨ 'ਚ ਮਿਊਨਿਸਪਲ ਕਾਰਪੋਰੇਸ਼ਨ ਦੇ ਤੇ ਪੰਚਾਇਤੀ ਇਲੈਕਸ਼ਨਾਂ ਨੂੰ ਲੈ ਕੇ ਇੱਕ ਹਊਆ ਬਣਿਆ ਆ। ਉਹ ਧੱਕੇ ਤੋਂ ਮਨਾ ਨਹੀਂ ਕਰਦੇ, ਉਹਨਾਂ ਦਾ ਕਲੀਅਰ ਆ ਕਿ ਲੋਕਲ ਬਾਡੀ ਦੇ ਇਲੈਕਸ਼ਨ 'ਚ ਧੱਕਾ ਹੋਣਾ ਹੈ।
ਜੀ ਸਰ।
ਪਰੰਤੂ ਉਹਨਾਂ ਦਾ ਇਹ ਕਹਿਣਾ ਆ ਕਿ ਜਿਹੜੇ ਵੀ ਕਿਸੇ ਬੰਦੇ ਨੂੰ ਰੋਕਣਾ ਆ, ਉਹਨੂੰ ਬਾਹਰੋਂ ਬਾਹਰ ਰੋਕਿਆ ਜਾਵੇ, ਉਹਦੇ ਪਿੰਡ 'ਚ, ਉਹਦੇ ਘਰ 'ਚ, ਕਿਸੇ ਸੜਕ ਤੇ। ਜਦੋਂ ਉਹ ਪ੍ਰੀਮਾਈਸਿਸ 'ਚ ਪਹੁੰਚ ਗਿਆ ਜਿੱਥੇ ਨਾਮਜ਼ਦਗੀ ਹੋਣੀ ਆ। ਜਿਵੇਂ 10 ਸੈਂਟਰ ਬਣੇ ਆ ਪੰਚਾਇਤ ਸਮਿਤੀ ਦੇ ਤੇ ਇੱਕ ਬਣਿਆ ਜ਼ਿਲ੍ਹਾ ਪ੍ਰੀਸ਼ਦ ਦਾ।
ਜੀ।
ਜਦੋਂ ਬੰਦਾ ਸਰਕਾਰੀ ਸੈਂਟਰ 'ਚ, ਸਰਕਾਰੀ ਪ੍ਰੀਮਾਈਸਿਸ 'ਚ ਪਹੁੰਚ ਗਿਆ ਤੇ ਉਸ ਤੋਂ ਬਾਅਦ ਧੱਕਾ ਮੁੱਕੀ, ਉੱਥੇ ਕੋਈ ਪੇਪਰ ਫਾੜਨੇ, ਕੋਈ ਬੰਦੇ ਦੇ ਪੇਪਰ ਖੋਹ ਕੇ ਭੱਜਣਾ, ਉਹ ਕੰਮ ਸੈਂਟਰ 'ਚ ਨਾ ਹੋਵੇ। ਇਹ ਗੱਲ ਕਲੀਅਰ ਆ ਜੀ ਸਾਰਿਆਂ ਨੂੰ?
Yes sir.
Number 2, ਜਿਹੜੇ ਸੈਂਟਰ ਨੇ ਉੱਥੇ, ਯਾਰ ਕਿਹਦਾ ਮਾਈਕ ਚਾਲੂ ਆ? ਜਿਹੜੇ ਸੈਂਟਰ ਨੇ ਉੱਥੋਂ ਆਪਾਂ ਡਬਲ ਬੈਰੀਕੇਡਿੰਗ ਦੀ ਵਿਵਸਥਾ ਕਰੀਏ, ਕਿਉਂਕਿ ਡਿਵੀਜ਼ਨਲ ਕਮਿਸ਼ਨਰ ਦੇ ਮਨ 'ਚ ਇਹ ਗੱਲ ਸੀਗੀ ਕਿ ਕੱਲ ਦਾ ਦਿਨ ਆਪਣਾ ਸਭ ਤੋਂ ਸੈਂਸਿਟਿਵ ਆ। ਕੱਲ ਸ਼ਾਇਦ ਸੁਖਬੀਰ ਬਾਦਲ ਘਨੌਰ ਵੀ ਆ ਰਹੇ ਆ ਤੇ ਕੱਲ ਰਸ਼ ਪੈਣਾ ਆ, ਡਬਲ ਬੈਰੀਕੇਡਿੰਗ ਹੋਵੇ ਤੇ ਜਿਹੜਾ ਇਹ ਸ਼ਹਿਰ ਵਾਲਾ ਵੱਡਾ ਸੈਂਟਰ ਆ, ਇੱਥੇ ਵੀ ਡਬਲ ਬੈਰੀਕੇਡਿੰਗ ਹੋਵੇ। ਸ਼ਹਿਰ ਵਾਲੇ ਸੈਂਟਰ 'ਚ 100 ਬੰਦਿਆਂ ਦੇ ਥਾਂ ਤੇ ਕੱਲ ਅਸੀਂ 200 ਬੰਦਾ ਲਾਵਾਂਗੇ।
ਜੀ ਸਰ।
Incharge security.
Sir. ਹਾਂਜੀ, ਨੋਟਡ ਸਰ।
ਅਜੀਤ, ਕੱਲ ਆਪਾਂ ਆਈਟੀਆਈ ਨਾਭਾ ਰੋਡ ਤੇ ਡਬਲ ਡਿਪਲੋਇਮੈਂਟ ਕਰਨੀ ਆ।
ਠੀਕ ਹੈ ਸਰ, ਨੋਟਡ ਜੀ।
ਉਸ ਤੋਂ ਇਲਾਵਾ ਜਿਹੜੇ 10 ਸੈਂਟਰ ਨੇ, ਉਹ 10 ਸੈਂਟਰਾਂ 'ਚ ਜਿਵੇਂ ਅੱਜ ਡਿਪਲੋਇਮੈਂਟ ਸੀਗੀ ਉਵੇਂ ਹੀ ਚੱਲੂਗੀ ਡੀਐਸਪੀ ਐਸਐਚਓ ਵਾਲੀ।
Okay sir.
ਸਿਰਫ ਸ਼ੰਭੂ ਤੇ ਘਨੌਰ, ਉੱਥੇ ਸ਼ੰਭੂ 'ਚ ਆਪਣੇ ਹਰਮਨ, ਤੁਹਾਡੇ ਦੋਨੇ ਸੈਂਟਰ ਘਨੌਰ 'ਚ ਨੇ, ਕਿੱਥੇ ਨੇ?
ਸਰ, ਦੋਨੇ ਘਨੌਰ 'ਚ ਆ ਸਰ, ਨੇੜੇ ਨੇੜੇ ਹੈ, ਮਤਲਬ 500 200 ਮੀਟਰ ਦਾ ਫਰਕ ਹੈ ਸਰ।
ਜੀ। ਉੱਥੇ ਡਿਪਟੀ ਕਮਿਸ਼ਨਰ ਦਾ ਕਹਿਣਾ ਸੀ ਕਿ ਘਨੌਰ 'ਚ ਸਭ ਤੋਂ ਜ਼ਿਆਦਾ ਧੱਕਾ ਹੋਣਾ ਆ ਤੇ ਉੱਥੇ ਇੱਕ ਡੀਐਸਪੀ ਐਕਸਟਰਾ ਲਾਇਆ ਜਾਵੇ। ਵੈਭਵ।
ਸਰ।
ਵੈਭਵ, ਇਹ ਜੋ ਡਿਪਟੀ ਕਮਿਸ਼ਨਰ ਨੇ ਕਿਹਾ ਸੀ ਆਪਾਂ ਨੂੰ ਉੱਥੇ ਨਾ, ਯਾਰ ਇਹ ਮਾਈਕ ਕਿਹਦਾ ਚਾਲੂ ਆ?
What I am saying is ਕਿ ਜਿੱਥੇ ਡਿਪਟੀ ਕਮਿਸ਼ਨਰ ਨੇ ਕਿਹਾ ਸੀ ਵੈਭਵ, ਵਹਾਂ ਪੇ ਇੱਕ ਡੀਐਸਪੀ ਆਪਾਂ ਹੋਰ ਲਾਈਏ।
Yes sir, yes sir.
Number 2, double deployment ਕਰੀਏ ਆਈਟੀਆਈ 'ਚ।
ਸਰ।
ਬਾਕੀ 10 ਸੈਂਟਰਾਂ 'ਚ ਸੇਮ ਡਿਪਲੋਇਮੈਂਟ ਚੱਲੂਗੀ। ਇੱਕ ਜਿਹੜੇ ਬੀਡੀਪੀਓ ਦਫ਼ਤਰ ਨੇ 10,
ਸਰ।
ਉੱਥੇ ਵੀ ਦੋ ਦੋ ਤਿੰਨ ਤਿੰਨ ਬੰਦੇ ਲਾਣੇ ਆ ਅਜੀਤ।
ਸਰ ਜੀ ਸਰ।
ਮਤਲਬ 10 ਬੀਡੀਪੀਓ ਦਫ਼ਤਰਾਂ 'ਚ ਤਿੰਨ ਬੰਦਿਆਂ ਦੇ ਹਿਸਾਬ ਨਾਲ 30 ਬੰਦੇ ਉਹ ਹੋ ਗਏ ਤੇ 100 ਬੰਦਾ ਕੱਢਣਾ ਆਪਾਂ ਸ਼ਹਿਰ ਦੇ ਸੈਂਟਰ ਲਈ, ਆਈਟੀਆਈ ਲਈ।
ਜੀ ਸਰ।
ਤੇ ਇਹ ਪ੍ਰੋਗਰਾਮ ਬਣਾ ਕੇ ਅੱਜ ਸ਼ਾਮ ਨੂੰ ਮੇਰੇ ਤੋਂ ਸਾਈਨ ਕਰਾਉਣਾ। ਤੇ ਬੀਡੀਪੀਓ ਦਫ਼ਤਰ 'ਚ ਦੋ ਦੋ ਤਿੰਨ ਤਿੰਨ ਮੁਲਾਜ਼ਮ ਲਾਉਣ ਦਾ ਇਹ ਮਕਸਦ ਸੀਗਾ ਕਿ ਜਦੋਂ ਸਕਰੂਟਨੀ ਆਫ ਨੋਮੀਨੇਸ਼ਨ ਹੋਣੀ ਆ ਜਾਂ ਕੱਲ ਜਦੋਂ ਨਾਮਜ਼ਦਗੀਆਂ ਫਾਈਨਲ ਹੋਣੀਆਂ ਨੇ ਤੇ ਉੱਥੇ ਵੀ ਰਸ਼ ਪਊਗਾ। ਸੋ ਕੁੱਲ ਮਿਲਾ ਕੇ ਇਹ ਆ ਕਿ ਜਿਹੜਾ ਹੀ ਵੀ ਕੋਈ ਬੰਦੇ ਨੂੰ ਟਾਰਗੇਟ ਕਰਨਾ, ਉਹ ਸੈਂਟਰ ਦੇ ਅੰਦਰੋਂ ਨਹੀਂ ਕਰਨਾ, ਪਹਿਲੀ ਗੱਲ। ਦੂਜੀ ਗੱਲ, ਜਿੱਦਣ ਸਕਰੂਟਨੀ ਆਫ ਨੋਮੀਨੇਸ਼ਨ ਹੋਣੀ ਆ, ਜਿਹਦਾ ਜਿਹਦਾ ਨੋਮੀਨੇਸ਼ਨ ਰਿਜੈਕਟ ਹੋਊਗਾ ਤੇ ਇਹ ਕੱਲ ਵਾਲੀ ਡਿਊਟੀ ਪਰਸੋਂ ਵੀ ਜਸ ਦੀ ਤਸ ਚੱਲੂਗੀ,
ਰਾਈਟ ਸਰ।
ਕਿਉਂਕਿ ਜਦੋਂ ਜਦੋਂ ਨੋਮੀਨੇਸ਼ਨ ਰਿਜੈਕਟ ਹੋਏ ਤੇ ਉੱਥੇ ਵੀ ਰੌਲਾ ਪਊਗਾ ਤੇ ਲੋਕੀ ਆਰਓ ਦੇ ਤੇ ਬੀਡੀਪੀਓ ਦੇ ਦਫ਼ਤਰ 'ਚ ਵੜ ਕੇ ਰੌਲਾ ਪਾਉਣ ਦੀ ਕੋਸ਼ਿਸ਼ ਕਰਨਗੇ। ਇਹ ਸਤਨਾਮ ਜੀ, ਸੁਣ ਲਿਆ ਜੀ ਸਾਰਿਆਂ ਨੇ?
ਜੀ ਸਰ, ਜੀ ਸਰ, ਸੁਣ ਲਈ।
ਹਾਂ, ਹੁਣ ਆਪਾਂ ਇੱਕ ਵਾਰੀ ਸਰਕਲ ਵਾਈਜ਼ ਸ਼ੁਰੂ ਕਰ ਲੈਂਦੇ ਆ ਤੇ ਮੈਨੂੰ ਅੱਜ ਦਾ ਫੀਡਬੈਕ ਦਿਓ, ਡੀਐਸਪੀ ਸਿਟੀ 2।
ਜੈ ਸਰ।
ਜੀ।
ਸਰ।
ਯਾਰ, ਅੱਜ ਦਾ ਫੀਡਬੈਕ ਦਿਓ ਨਾ, ਸਵੇਰ ਤੋਂ ਨਾਮਜ਼ਦਗੀ ਕਿਵੇਂ ਚੱਲੀ?
ਸਰ ਬਿਲਕੁਲ ਠੀਕ ਠਾਕ ਚੱਲੀ ਸਰ, ਕੋਈ ਪ੍ਰੋਬਲਮ ਨਹੀਂ ਆਈ, ਸਭ ਠੀਕ ਸੀ ਸਰ।
ਕਿਸੇ ਨੂੰ ਰੋਕਿਆ ਗਿਆ ਹੋਵੇ, ਕਿਸੇ ਦੇ ਪੇਪਰਾਂ ਨੂੰ ਪਾੜਿਆ ਗਿਆ ਹੋਵੇ, ਕੋਈ ਇਹੋ ਜਿਹੀ ਗੱਲ?
ਨਹੀਂ ਨਹੀਂ ਸਰ, ਬਿਲਕੁਲ ਨਹੀਂ ਸਰ। ਨਹੀਂ ਸਰ, ਸੈਂਟਰ 'ਚ ਕੋਈ ਪ੍ਰੋਬਲਮ ਨਹੀਂ ਆਈ ਸਰ।
ਠੀਕ ਆ, ਤੇ ਕੱਲ ਉੱਥੇ ਸਤਨਾਮ ਜੀ double deployment, double barricading.
Sir, SP city ਸਾਹਿਬ ਤੇ ਐਸਪੀ ਹੈੱਡਕੁਆਟਰ ਸਾਹਿਬ ਇੱਥੇ ਕੋਲੇ ਹੀ ਨੇ ਸਰ, ਉਹ ਬਣਾ ਲਿਆ ਪ੍ਰੋਗਰਾਮ ਸਰ, ਲਾ ਰਹੇ ਆ ਸਰ।
ਮੈਂ ਵੀ ਆਵਾਂਗਾ 5, 5:15 ਉੱਥੇ।
ਜੀ ਸਰ, ਜੀ ਸਰ।
ਅੱਛਾ ਜੰਗਜੀਤ ਜੀ, ਕੱਲ ਦੀ ਕੋਈ ਐਂਟੀਸਿਪੇਸ਼ਨ ਕੀ ਕੀ ਕੁਝ ਹੋ ਸਕਦਾ ਆ?
ਇਹ ਸਰ ਨਹੀਂ ਕੋਈ ਅਜੇ ਤੱਕ ਸਰ, ਅਸੀਂ ਪੁੱਛ ਵੀ ਲਿਆ ਸਰ ਉਹਨਾਂ ਤੋਂ, ਕਹਿੰਦੇ ਨਹੀਂ, ਏਦਾਂ ਹੀ ਚੱਲਣ ਦੇਣਾ ਸਰ ਜਿਹੜੇ ਸਰ।
ਠੀਕ ਆ, ਠੀਕ ਆ। ਡੀਐਸਪੀ ਹਰਸਿਮਰਨ।
ਸਰ ਬਿਲਕੁਲ ਪੀਸਫੁਲ ਰਿਹਾ ਸਰ ਤੇ ਕੋਈ ਐਦਾਂ ਦੀ ਘਟਨਾ ਨਹੀਂ ਆਈ ਸਰ। ਬਾਕੀ ਪੋਲੀਟੀਕਲ ਲੀਡਰਸ਼ਿਪ ਨਾਲ ਵੀ ਇਨ ਟੱਚ ਆ ਸਰ, ਉਹਨਾਂ ਤੋਂ ਡਾਇਰੈਕਸ਼ਨ ਲੈ ਰਿਹਾ ਸਰ ਬਾਰ-ਬਾਰ।
ਕਿਸੇ ਦੀ ਨਾਮਜ਼ਦਗੀ ਰੋਕੀ ਅੱਜ? ਕੋਈ ਪੇਪਰ ਪੂਪਰ ਕਿਸੇ ਦੇ ਖੋਏ ਗਏ ਪ੍ਰਾਈਵੇਟ ਬੰਦਿਆਂ ਵੱਲੋਂ?
ਨਹੀਂ ਸਰ, ਬਿਲਕੁਲ ਨਹੀਂ ਸਰ, ਬਿਲਕੁਲ ਨਹੀਂ ਹੋਇਆ ਜੀ ਇੱਦਾਂ ਦਾ ਕੁਛ ਏਦਾਂ ਅੱਜ ਸਰ।
ਤੇ ਹਡਾਣਾ ਸੈਟੀਸਫਾਈਡ ਸੀਗਾ ਅੱਜ ਤੋਂ?
ਪੂਰਾ ਸੈਟੀਸਫਾਈਡ ਹੈ ਸਰ, ਪੂਰਾ ਹਰ ਚੀਜ਼ ਨੂੰ ਉਹਨਾਂ ਪੁੱਛ।
ਕੱਲ ਦੀ ਕੋਈ ਐਂਟੀਸਿਪੇਸ਼ਨ?
ਕੱਲ ਸਰ ਉਹ ਥੋੜਾ ਜਿਹਾ ਸਰ ਡੰਮੀ ਕੈਂਡੀਡੇਟਸ ਦਾ ਕਰ ਰਹੇ ਨੇ। ਬਾਕੀ ਮੈਂ ਮਿਲੂੰਗਾ ਸਰ ਹੁਣ ਉਹਨਾਂ ਨੂੰ ਫੇਰ ਤੇ ਉਹਨਾਂ ਨੂੰ ਕਲੈਰੀਫਾਈ ਕਰਾਂਗੇ ਸਰ ਚੀਜ਼ ਜਿਹੜੀ ਵੀ ਹੈ।
ਚਲੋ, ਪਾਲਿਸੀ ਇਹੀ ਆ ਕਿ ਜੋ ਵੀ ਧੱਕਾ ਮੁੱਕੀ ਹੋਣੀ ਆ, ਸਰਕਾਰੀ ਪ੍ਰੀਮਾਈਸਿਸ ਦੇ ਅੰਦਰ ਨਹੀਂ ਹੋਊਗੀ।
Right sir.
ਜਿਹਨੂੰ ਵੀ ਕਿਸੇ ਨੂੰ ਰੋਕਣਾ ਆ, ਜਾਂ ਤੇ ਉਹਦੇ ਘਰੇ ਰੋਕੋ, ਉਹਦੇ ਪਿੰਡ 'ਚ ਰੋਕੋ, ਜਾਂ ਉਹਨੂੰ ਰਾਹ ਜਾਂਦੇ ਰੋਕੋ।
Right sir. Right sir.
ਇਹ ਗੱਲ ਸਾਰਿਆਂ ਦੇ ਮਾਈਂਡ 'ਚ ਕਲੀਅਰ ਹੋਣੀ ਚਾਹੀਦੀ। Deputy commissioner, divisional commissioner, observer, ਤਿੰਨਾਂ ਦਾ ਇਹ ਸੀਗਾ ਕਿ ਧੱਕਾ ਜ਼ਰੂਰ ਜੋ ਵੀ ਹੋਣਾ ਹੁੰਦਾ ਹੀ ਆ ਇਲੈਕਸ਼ਨਾਂ 'ਚ, ਪਰੰਤੂ ਪ੍ਰੀਮਾਈਸਿਸ ਦੇ ਅੰਦਰ, ਜਿਵੇਂ ਐਮਸੀ ਇਲੈਕਸ਼ਨਾਂ 'ਚ ਡੀਸੀ ਆਫਿਸ ਦੇ ਅੰਦਰੋਂ ਪੇਪਰ ਪੂਪਰ ਪਾੜ ਕੇ ਉੱਥੋਂ ਭੱਜੇ ਸੀ, ਉਹ ਕੰਮ ਨਹੀਂ, ਬਾਹਰੋਂ ਬਾਹਰ ਹੋ ਜੇ ਜੋ ਵੀ ਹੋਣਾ।
Noted sir.
DSP Nabha.
Sir, ਅੱਜ ਤਾਂ ਬਿਲਕੁਲ ਪੀਸਫੁਲ ਰਿਹਾ, ਕਿਸੇ ਤਰ੍ਹਾਂ ਦਾ ਵੀ ਕੁਝ ਇਹੋ ਜਿਹੀ ਘਟਨਾ ਨਹੀਂ ਹੋਈ ਸਰ।
ਕਿਸੇ ਨੂੰ ਰੋਕਿਆ ਹੋਵੇ, ਕਿਸੇ ਨੂੰ ਡੱਕਿਆ ਹੋਵੇ ਕੋਈ ਪ੍ਰਾਈਵੇਟ ਬੰਦਿਆਂ ਨੇ?
ਤੇ ਨਹੀਂ ਸਰ, ਹੈ ਬਿਲਕੁਲ ਸਰ। ਤੇ ਕੱਲ ਦਾ ਸਰ ਜਿਹੜਾ ਹੈਗਾ ਉਹ ਵੀ ਇਹੀ ਹੈ ਜੀ, ਕੱਲ ਨਾਮਜ਼ਦਗੀਆਂ ਕਿਉਂਕਿ ਮੈਕਸਿਮਮ ਹੋਣਗੀਆਂ ਸਰ, ਤੇ ਅਸੀਂ ਕੰਟੈਕਟ ਹੈਗੇ ਆ ਸਰ ਐਮਐਲਏ ਸਾਹਿਬ ਤੇ ਉਹਨਾਂ ਦੀ ਟੀਮ ਦੇ ਨਾਲ। ਠੀਕ ਚੱਲ ਰਿਹਾ ਸਰ, ਐਸ ਸੱਚ ਪੀਸਫੁਲ ਹੈ ਸਰ ਬਿਲਕੁਲ ਜੀ।
ਤੇ ਇਹੀ ਪਾਲਿਸੀ ਰਹੂਗੀ ਗੁਰਿੰਦਰ ਜੀ ਕਿ ਜਿਹਨੂੰ ਵੀ ਕੋਈ ਰੋਕਾ ਟੋਕੀ ਕਰਨੀ ਆ, ਪ੍ਰਮਾਈਸਿਸ ਦੇ ਅੰਦਰ ਨਹੀਂ, ਬਾਹਰੋਂ ਬਾਹਰ ਕਰੋਗੇ।
ਸਰ, ਇਸੇ ਤਰ੍ਹਾਂ ਹੀ ਪਲਾਨ ਕੀਤਾ ਹੋਇਆ ਸਰ, ਬਿਲਕੁਲ ਜਿਵੇਂ ਸਰ ਨੇ ਕਿਹਾ ਜੀ sir.
ਐਕਸਲੈਂਟ।
Thank you sir.
DSP Samana.
Sir, ਅੱਜ ਦੀ ਠੀਕ ਠਾਕ ਰਿਹਾ ਸਰ। ਤੇ ਜਿਹੜੇ 3:02 ਤੇ ਆਏ ਸੀ ਸਰ ਕਾਂਗਰਸ ਵਾਲੇ, ਉਹ ਮੈਡਮ ਨੇ ਮੋੜ ਤੇ ਸਰ ਵੀ ਤੁਹਾਡਾ ਟਾਈਮ ਕ੍ਰਾਸ ਹੋ ਗਿਆ। ਉਹਨਾਂ ਨੂੰ ਸਵੇਰ 10:30 ਦਾ ਟਾਈਮ ਦਿੱਤਾ। ਤੇ ਬਾਕੀ ਸਰ ਪੀਸਫੁਲ ਰਿਹਾ ਸਰ। ਤੇ ਉਹ ਜਿਹੜੇ ਡੱਕਣ ਵਾਲੀ ਗੱਲ ਸੀ ਸਰ, ਉਹ ਐਮਐਲਏ ਸਾਹਿਬ ਕਹਿੰਦੇ ਕੋਈ ਨਹੀਂ, ਡੱਕਦੇ ਨਹੀਂ ਆਪਾਂ ਸਰ।
ਓਕੇ, ਤੇ ਕੱਲ ਦੀ ਕੋਈ ਐਂਟੀਸਿਪੇਸ਼ਨ?
ਬਸ ਸਰ, ਇਹਨਾਂ ਨੂੰ 10:30 ਦਾ ਟਾਈਮ ਦਿੱਤਾ ਸੀਗਾ ਤੇ ਦੂਜੀ ਇਹਨਾਂ ਨਾਲ ਐਮਐਲਏ ਸਾਹਿਬ ਨਾਲ ਗੱਲ ਕਰਕੇ ਜਿਹੜੇ ਇਹਨਾਂ ਦੇ ਆ ਉਹਨਾਂ ਨੂੰ ਜਾਂ ਤਾਂ 9 ਵਜੇ ਦਾ ਟਾਈਮ ਦਵਾ ਕੇ ਤੇ ਪਹਿਲੀਆਂ 'ਚ ਹੀ ਕਰ ਦਾਂਗੇ sir, clear sir.
ਤੇ ਜੋ ਵੀ ਕੋਈ ਰੋਕਾ ਟੋਕੀ ਪ੍ਰਾਈਵੇਟ ਬੰਦਿਆਂ ਨੇ ਆਪਾਂ ਕਰਨੀ ਆ, ਬਾਹਰੋਂ ਬਾਹਰ ਕਰਨੀ।
Right sir, sir.
DSP Patran.
ਠੀਕ ਸਰ, ਅੱਜ ਤਾਂ ਕੋਈ ਆਇਆ ਨਹੀਂ ਸਰ ਕਾਗਜ਼ ਦਾਖਲ ਕਰਨ ਵਾਸਤੇ ਸਰ, ਤੇ ਸਰ ਦੀਆਂ ਡਾਇਰੈਕਸ਼ਨ ਦਾ ਧਿਆਨ ਰੱਖਾਂਗੇ ਸਰ ਸਾਰੀਆਂ ਜੀ ਇਨ ਬਿਨ।
ਜੋ ਵੀ ਕੋਈ ਰੋਕਾ ਟੋਕੀ ਆ, ਇਹਨੂੰ ਐਮਐਲਏ ਨੂੰ ਕਹਿ ਦਿਓ ਕਿ ਪਿੰਡ 'ਚ ਕਰਾ ਲਵੇ ਬੰਦਾ, ਘਰੇ ਡਕਵਾ ਲਵੇ, ਪਰ ਪ੍ਰੀਮਾਈਸਿਸ ਦੇ ਸਰਕਾਰੀ ਬਿਲਡਿੰਗਾਂ ਦੇ ਅੰਦਰ ਕੋਈ ਧੱਕਾ ਮੁੱਕੀ ਨਹੀਂ।
ਬਿਲਕੁਲ ਨੋਟਡ ਹੈ sir, noted sir.
DSP Ghanaur.
ਸਤਿ ਸ਼੍ਰੀ ਅਕਾਲ ਸਰ।
ਜੀ।
ਸਰ ਠੀਕ ਹੈ ਸਰ, ਸਾਡੇ ਮਤਲਬ ਦੋ ਇੱਕ ਸੀਗਾ ਸਰ ਬੀਡੀਪੀਓ ਦਫ਼ਤਰ, ਇੱਕ ਸਰ ਯੂਨੀਵਰਸਿਟੀ ਕਾਲਜ ਸੀਗਾ ਸਰ। ਤੇ ਪਹਿਲਾਂ ਤਾਂ 12-1 ਵਜੇ ਤੱਕ ਠੀਕ ਚੱਲਿਆ ਸਰ। ਉਹ ਤੋਂ ਬਾਅਦ ਸਰ ਅਸੀਂ ਗੇਟ ਤੇ ਮਤਲਬ ਐਮਐਲਏ ਮਦਨ ਆ ਗਿਆ ਸੀਗਾ ਤੇ ਹੋਰ ਇੱਕ ਝਿੰਜਰ ਆ ਗਿਆ ਸੀ ਅਕਾਲੀ ਦਲ ਵਾਲਾ, ਉਹ ਬਾਹਰ ਰੌਲਾ ਰੂਲਾ ਪਾਉਂਦੇ ਰਹੇ। ਸਾਡੇ ਸਰ ਐਵੇਂ ਹੋਇਆ ਸਰ, ਜਿਹੜਾ ਯੂਨੀਵਰਸਿਟੀ ਕਾਲਜ ਹੈ ਨਾ ਸਰ, ਉਹ ਬਹੁਤ ਜ਼ਿਆਦਾ ਵੱਡਾ ਹੈ ਤੇ ਉੱਥੇ ਸਰ ਉਹ ਸਟੂਡੈਂਟ ਵੀ ਅੱਜ ਉਹਨਾਂ ਦਾ ਚੱਲ ਰਿਹਾ ਸੀਗਾ ਪੇਪਰ ਵਗੈਰਾ, ਤੇ ਉਹਦੇ ਕਰਕੇ ਸਰ ਉਹ ਖੁੱਲਾ ਜ਼ਿਆਦਾ ਸੀਗਾ। ਉੱਥੇ ਦੋ ਤਿੰਨ ਜਣਿਆਂ ਦੇ ਮਤਲਬ ਪਿਛਲੇ ਪਾਸਿਓਂ ਉਹਨਾਂ ਦੇ ਜਿਵੇਂ ਵੀ ਫਾਈਲ ਦਿਖਾਇਆ ਜੀ ਤੁਹਾਡੀ ਚੈੱਕ ਕਰਾਉਂਦੇ ਆਏ, ਦੋ ਤਿੰਨ ਫਾਈਲਾਂ ਉੱਥੋਂ ਮਿਸ ਹੋਈਆਂ ਸਰ। ਤੇ ਉਹਦਾ ਫਿਰ ਸਵੇਰੇ ਧਿਆਨ ਰੱਖਾਂਗੇ ਸਰ ਇਹ ਗੱਲ ਦਾ ਸਰ।
ਓਕੇ। ਹੁਣ ਹਰਮਨ ਦੇਖੋ, ਤੁਹਾਡੇ ਉੱਪਰ ਨਾ ਸਾਰਿਆਂ ਦੀ ਨਿਗਾਹ ਆ, ਪੁਲਿਸ ਆਬਜ਼ਰਵਰ ਦੀ ਵੀ, ਡਿਪਟੀ ਕਮਿਸ਼ਨਰ ਦੀ।
ਬਿਲਕੁਲ ਸਰ। ਹਾਂ sir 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 sir.
Deputy commissioner ਨੇ ਕਲੀਅਰਲੀ ਕਿਹਾ ਕਿ ਸ਼ੰਭੂ ਤੇ ਘਨੌਰ ਸਭ ਤੋਂ ਜ਼ਿਆਦਾ ਧੱਕਾ ਹੋਊਗਾ।
ਸਰ।
ਜੋ ਵੀ ਧੱਕਾ ਕਰਨਾ ਆ, ਪਿੰਡ 'ਚ ਕਰ ਲੋ, ਘਰ 'ਚ ਕਰ ਲੋ, ਰਾਹ 'ਚ ਕਰ ਲੋ।
ਸਰ ਬਿਲਕੁਲ ਪਲੈਨਿੰਗ ਚੇਂਜ ਕਰ ਦਿਆਂਗੇ ਸਰ। ਸਿਰਫ ਯੂਨੀਵਰਸਿਟੀ ਕਾਲਜ 4 ਕਿੱਲਿਆਂ 'ਚ ਉੱਥੇ ਕਾਲਜ ਲੱਗਿਆ ਹੋਇਆ ਸੀਗਾ, ਨਾਲ ਇੱਕ ਕਮਰੇ ਸਰ ਉਹ ਚੱਲ ਰਿਹਾ ਸੀਗਾ, ਉਹਦੇ 'ਚ ਪਤਾ ਨਹੀਂ ਲੱਗ ਰਿਹਾ ਸੀਗਾ ਵੀ ਕਿਹੜਾ ਸਟੂਡੈਂਟ ਆ ਜਾਂ ਕਿਹੜਾ ਕਿਵੇਂ ਆ। ਉਹਦੇ 'ਚੋਂ ਦੋ ਤਿੰਨ ਫਾਈਲਾਂ ਦਿਖਾਉਣ ਦੇ ਲੈ ਗਏ, ਉਹ ਕੱਲ੍ਹ ਨੂੰ ਚੇਂਜ ਕਰ ਦਿਆਂਗੇ ਸਿਸਟਮ ਸਰ.
ਉਹ ਮੈਂ ਸਮਝ ਗਿਆ, ਕੱਲ ਤੁਹਾਡੇ ਸੁਖਬੀਰ ਬਾਦਲ ਵੀ ਆਊਗਾ।
ਸਰ.
ਸਿਰਫ ਜਿਹੜੀ ਗੱਲ ਹਰਮਨ ਆਰਗਿਊ ਕਰਨ ਤੋਂ ਪਹਿਲਾਂ ਨਾ ਸੁਣ ਲਿਆ ਕਰੋ।
ਸਰ.
ਮੈਂ ਇਹ ਕਹਿ ਰਿਹਾ ਕਿ ਇਹ ਗੱਲ ਸਾਰਿਆਂ ਨੂੰ ਪਤਾ ਕਿ ਕੋਈ ਨਾ ਕੋਈ ਨਾਮਜ਼ਦਗੀਆਂ ਤੋਂ ਰੋਕਣਾ ਵੀ ਆ ਤੇ ਰਿਜੈਕਸ਼ਨ ਵੀ ਹੋਣੀ,
ਸਰ.
ਪਰੰਤੂ ਬਿਲਡਿੰਗ ਦੇ ਅੰਦਰ ਜੇ ਧੱਕਾ ਹੁੰਦਾ ਆ ਤੇ ਨਮੋਸ਼ੀ ਹੁੰਦੀ ਆ। ਜੇ ਐਮਐਲਏ ਚਾਹੁੰਦਾ ਕਿ ਕਿਸੇ ਬੰਦੇ ਦੇ ਨਹੀਂ ਭਰਨੇ ਤੇ ਉਹਨੂੰ ਉਹਦੇ ਘਰੇ ਉਹਦੇ ਬੰਦੇ ਡੱਕ ਲੈਣ ਜਾ ਕੇ।
Sir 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 sir.
ਥੋੜੀ ਜਿਹੀ ਇਹ ਤੁਹਾਨੂੰ ਪਾਲਿਸੀ ਹਰਮਨ ਚੇਂਜ ਕਰਨੀ ਪੈਣੀ, ਠੀਕ ਆ?
ਕਰਾਂਗੇ ਸਰ, ਇਹਨਾਂ ਨੂੰ ਪਤਾ ਹੀ ਨਹੀਂ ਸੀਗਾ ਸਰ ਵੀ ਕਿਹਨੇ ਭਰਨੇ ਆ ਕਿਹਨੇ ਨਹੀਂ ਭਰਨੇ, ਤੇ ਕੱਲ ਨੂੰ ਬਿਲਕੁਲ ਸਰ ਬਿਲਕੁਲ ਕਲੀਨ ਕਰ ਦਿਆਂਗੇ, ਇੱਕ ਵੀ ਨਹੀਂ ਪ੍ਰੋਬਲਮ।
ਕੱਲ ਦਾ ਦਿਨ ਆਪਾਂ ਸਾਰਿਆਂ ਲਈ ਬਹੁਤ ਜ਼ਰੂਰੀ ਹੈ,
ਸਰ।
ਕਿਉਂਕਿ ਕੱਲ ਹੀ ਰੌਲੇ ਪੈਣੇ।
ਬਿਲਕੁਲ ਸਰ, ਪੂਰਾ ਧਿਆਨ ਦਿਆਂਗੇ ਸਰ, ਬਿਲਕੁਲ ਵੀ ਨਹੀਂ ਪ੍ਰੋਬਲਮ ਆਉਂਦਾ ਸਰ।
ਬਾਕੀ
ਬੈਰੀਕੇਡਿੰਗ ਕਰਕੇ ਬਾਹਰ ਹੀ ਕਰ।
ਕਿਸੇ ਨੇ ਵੀ ਵਰੀ ਨਹੀਂ ਕਰਨੀ, ਕੋਈ ਵੀ ਕਿਸੇ ਦੀ ਸ਼ਿਕਾਇਤ ਹੋਊਗੀ ਤੇ ਉਹਦੀ ਪੋਜ਼ਿਟਿਵ ਰਿਪੋਰਟ ਮੈਂ ਬਣਾਵਾਂਗਾ। ਪਰੰਤੂ ਜੇਕਰ ਆਪਾਂ ਵੀਡੀਓ 'ਚ ਹੀ ਆ ਗਏ ਕਿ ਵੀ ਪੁਲਿਸ ਵਾਲੇ ਹੀ ਵਰਦੀ 'ਚ ਉਹਦੇ ਪੇਪਰ ਖੋਹ ਰਹੇ ਆ ਜਾਂ ਕੋਈ ਐਵੀਡੈਂਸ ਹੀ ਆ ਗਿਆ, ਫਿਰ ਆਪਣੇ ਕੋਲੇ ਬਚਾਅ ਨਹੀਂ।
ਨਹੀਂ ਸਰ, ਸਾਡੇ ਇਹੋ ਜਿਹੀ ਕੋਈ ਵੀ ਗੱਲ ਨਹੀਂ ਹੈਗੀ ਸਰ।
ਚਲੋ ਗੁੱਡ। ਡੀਐਸਪੀ ਰਾਜਪੁਰਾ।
ਹਾਂਜੀ ਸਰ।
ਮਨਜੀਤ ਜੀ, ਤੁਸੀਂ ਪਹਿਲੀ ਗੱਲ ਗਰੁੱਪ ਕਾਲ ਕਿਉਂ ਨਹੀਂ ਜੁਆਇਨ ਕੀਤੀ? ਨਾ ਤੁਸੀਂ ਕੱਲ ਕੀਤੀ ਸੀ, ਨਾ ਤੁਸੀਂ ਅੱਜ ਕੀਤੀ।
ਨਹੀਂ ਸਰ, ਮੈਂ ਕੀਤਾ, ਉਹ ਲੱਗ ਨਹੀਂ ਰਿਹਾ ਸੀਗਾ ਸਰ।
ਅੱਛਾ, ਕੀ ਅੱਜ ਦੀ ਕੀ ਸਿਚੁਏਸ਼ਨ ਰਹੀ?
ਸਰ, ਪੀਸਫੁਲ ਰਿਹਾ ਸਰ ਅੱਜ, ਤੇ ਸਾਡੇ ਹੋਏ ਆ ਮਤਲਬ 25 ਕੁ ਦੇ ਕਰੀਬ ਹੋਏ ਆ।
ਕਾਗਜ਼ ਦਾਖਲ ਸਰ।
ਐਮਐਲਏ
ਸੈਟੀਸਫਾਈਡ ਸੀਗੇ ਸਰ। ਉਹ ਕਹਿੰਦੇ ਵੀ ਅਸੀਂ ਕੋਈ ਉਹ ਨਹੀਂ ਕਰਨਾ ਹੈਗਾ ਕਿ ਇਹਦਾ ਕਾਗਜ਼ ਹੋਣਾ, ਨਾਮਜ਼ਦਗੀਆਂ ਕਰ ਲਓ ਸਰ।
ਨਹੀਂ, ਜਿਹੜਾ ਇੱਕ।